ਜ਼ਕਰੀਆ ਖਾਨ ਨੇ ਐਲਾਨ ਕੀਤਾ ਸੀ ਕਿ ਸਿੱਖ ਮੁੱਕ ਗਏ ਜੇ, ਹੈ ਨਹੀਂ ਕੋਈ, ਜੇ ਕੋਈ ਦੱਸ ਦਵੇ ਤੇ ਇਨਾਮ ਮਿਲੂਗਾ। ਤਾਂ ਦੋ ਸਿੱਖ ਜਾ ਰਹੇ ਸੀ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਸਰੋਵਰ ਵਿੱਚ ਇਸ਼ਨਾਨ ਕਰਨ, ਤੇ ਰਾਹੀਆਂ ਨੇ ਉਹਨਾਂ ਨੂੰ ਵੇਖਿਆ। ਪਹਿਲਾ ਕਹਿੰਦਾ ਸਿੱਖ ਹੋਣੇ ਹੀ ਹੋ, ਦੂਜਾ ਕਹਿੰਦਾ ਨਹੀਂ, ਸਿੱਖ ਤੇ ਮੁੱਕ ਗਏ ਆ, ਤੀਜਾ ਕਹਿੰਦਾ ਜੇ ਸਿੱਖ ਹੁੰਦੇ ਤੇ ਲੁਕਦੇ ਨਾ। ਉਹਨਾਂ ਦੋ ਜਣਿਆਂ ਨੇ ਤਰਨ ਤਾਰਨ ਦੇ ਕੋਲ ਨੂਰਦੀ ਦੀ ਸਰਾਂ, ਉੱਥੇ ਚੁੰਗੀ ਲਾਈ, ਮਸੂਲ ਟੈਕਸ ਲਾਇਆ। ਜਿਹੜਾ ਲੰਘਦਾ ਸੀ ਉਹਨੂੰ ਕਹਿੰਦੇ ਇੱਥੇ ਸਾਡਾ ਰਾਜ ਜੇ, ਇੱਥੇ ਮਸੂਲ ਦੇ ਕੇ ਜਾਣਾ ਪੈਣਾ। ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ। ਕਰ ਅੱਜ ਜਿੱਦਾਂ ਸਰਕਾਰਾਂ ਲਾਉਂਦੀਆਂ, ਇਹ ਨਹੀਂ ਸੀ ਭਾਵਨਾ ਉੱਥੇ, ਇਹ ਤੇ ਲੁੱਟ ਵਾ ਨਾ। ਉਹ ਭਾਵਨਾ ਸੀ ਆਪਣੀ ਹੋਂਦ ਦਾ ਅਹਿਸਾਸ ਕਰਾਉਣਾ, ਅਸੀਂ ਹੈਗੇ ਹਾਂ, ਅਸੀਂ ਮੁੱਕੇ ਨਹੀਂ ਹਾਂ, ਅਸੀਂ ਪੰਜਾਬ ਦੇ ਮਾਲਕ ਹਾਂ। ਤੇ ਉਹਨਾਂ ਦੋ ਜਾਣਿਆਂ ਨੇ ਉੱਥੇ ਚੁੰਗੀ ਲਾਈ। ਗੱਲ ਜ਼ਕਰੀਆ ਖਾਨ ਤੱਕ ਗਈ, ਫੌਜ ਚੜ੍ਹ ਕੇ ਆਈ, ਮੋਢੇ ਨਾਲ ਮੋਢਾ ਜੋੜ ਕੇ ਸ਼ਹੀਦ ਹੋਏ, ਪਰ ਪੰਜਾਬ ਤੋਂ ਦਾਅਵਾ ਨਹੀਂ ਛੱਡਿਆ।
ਬੋਲੇ ਸੋ ਨਿਹਾਲ।
ਤੋ ਮੈਂ ਇਹੀ ਕਹਿ ਰਿਹਾ, ਅਸੀਂ ਸਾਡੀਆਂ ਪੀੜ੍ਹੀਆਂ, ਪੰਜਾਬ ਦਾ ਭਾਵੇਂ ਸਿੱਖ ਵਾ, ਭਾਵੇਂ ਪੰਜਾਬ ਦਾ ਹਿੰਦੂ ਵਾ, ਸਾਡੇ ਉਹ ਵੀ ਭਰਾ ਵਾ, ਜਾਂ ਪੰਜਾਬ ਦਾ ਮੁਸਲਮਾਨ ਆ, ਸਾਡੀਆਂ ਪੀੜ੍ਹੀਆਂ ਸਦੀਆਂ ਤੋਂ ਇੱਥੇ ਆ, ਸਾਡੇ ਪੁਰਖਿਆਂ ਦਾ ਇੱਥੇ ਸੰਘਰਸ਼ ਵਾ। ਇਹਦੇ ਲਈ ਆਪਾਂ ਪੰਜਾਬ ਨੂੰ ਸੋਹਣਾ ਬਣਾਉਣ ਦੇ ਲਈ, ਪੰਜਾਬ ਦੇ ਵਿੱਚੋਂ ਹਰ ਜੋ ਵੀ ਅਲਾਮਤਾਂ ਆਉਂਦੀਆਂ ਇਹਨੂੰ ਦੂਰ ਕਰਨ ਦੇ ਲਈ ਮਿਲ ਕੇ ਯਤਨ ਕਰਨੇ ਆ। ਪਰ ਉਹਦੇ ਤੋਂ ਪਹਿਲਾਂ।